Welcome to A K Collection, main ਬਾਜ਼ਾਰ ਕੁਰਾਲੀ। ਲੈ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਹੀ party wear suit, latest designing, ਜਿਹੜੇ ਬਾਜ਼ਾਰ 'ਚ ਵਿਕ ਰਹੇ ਚੌਵੀ ਸੌ, ਕੋਈ ਪੱਚੀ ਸੌ। ਹੈਂਡ ਵਰਕ ਦਾ ਕੰਮ ਹੋਇਆ ਵਾ, ਪਿਓਰ ਗੀਜ਼ਾ ਕਾਟਨ ਕੱਪੜਾ, ਪੰਜ ਮੀਟਰ ਕੱਪੜਾ ਹੈ, ਨਾਲ ਫੁੱਲ ਪਿਓਰ ਦੇ ਦੁਪੱਟੇ ਹੈ। ਮਾਰਕੀਟ ਦੇ ਵਿੱਚ ਇਹਦੀ ਕੀਮਤ ਹੈਗੀ ਚੌਵੀ ਸੌ, ਪੱਚੀ ਸੌ, ਦੋ ਹਜ਼ਾਰ, ਪੰਦਰਾਂ ਸੌ। ਏਕੇ ਕਲੈਕਸ਼ਨ ਦੇ ਉੱਤੇ ਸਿਰਫ ਸੱਤ ਸੌ ਨੜਿੰਨਵੇਂ ਰੁਪਏ ਭਾਰੀ ਸੇਲ ਲੱਗ ਚੁੱਕੀ ਆ। ਬਹੁਤ ਹੀ ਜ਼ਿਆਦਾ ਫਾਇਦਾ ਕਰਤਾ ਕਸਟਮਰਾਂ ਦਾ, ਬਹੁਤ ਹੀ ਜ਼ਿਆਦਾ ਲੇਟੈਸਟ ਡਿਜ਼ਾਈਨਿੰਗ ਹੈ, ਲੇਟੈਸਟ ਕੱਪੜਾ ਹੈ, ਇੱਕ ਨੰਬਰ ਚੀਜ਼ ਹੈ। ਕੁਆਲਿਟੀ ਬਹੁਤ ਹੀ ਪ੍ਰੀਮੀਅਮ ਹੈ, ਸਟਾਕ ਬਹੁਤ ਲਿਮਟਿਡ ਹੈ, ਜਲਦੀ ਜਲਦੀ ਆਓ ਤੇ ਜਲਦੀ ਜਲਦੀ ਪਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਂਦਾ, ਨਾਲ ਦੀ ਨਾਲ ਸਕਰੀਨਸ਼ਾਟ ਮਾਰ ਲਓ ਤਾਂ ਕਿ ਹਰ ਇੱਕ ਮੇਰੀ ਭੈਣ ਦਾ ਫਾਇਦਾ ਹੋ ਸਕੇ। ਆਹ ਲਓ ਜੀ, ਇਹਦੇ ਵਿੱਚ ਦੂਸਰਾ ਡਿਜ਼ਾਈਨ। ਇਹਦੇ ਵਿੱਚ ਬਹੁਤ ਹੀ ਲਿਮਟਿਡ ਸਟਾਕ ਹੈ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ, ਲੇਟੈਸਟ ਚੀਜ਼ਾਂ। ਆਹ ਲਓ ਜੀ, ਸੇਮ ਫੋਟੋ ਵਾਲਾ ਪੀਸ, ਹੈਂਡ ਵਰਕ ਦਾ ਕੰਮ ਹੋਇਆ ਵਾ, ਬਹੁਤ ਹੀ ਯੂਨੀਕ ਸਟਾਈਲ ਹੈ, ਬਹੁਤ ਹੀ ਪਾਰਟੀ ਵੇਅਰ ਲੁੱਕ ਹੈ, ਲੇਟੈਸਟ ਚੀਜ਼ ਹੈ। ਦੁਪੱਟਾ ਫੁੱਲ ਪਿਓਰ ਹੈ। ਦੁਪੱਟਾ ਦਿਖਾ ਦਿਓ ਮੇਰੇ ਭਰਾਵਾਂ ਨੂੰ, ਦੁਪੱਟਾ ਦਿਖਾ ਦਿਓ ਮੇਰੀ ਭੈਣਾਂ ਨੂੰ, ਸਾਰਿਆਂ ਨੂੰ। ਦੁਪੱਟੇ ਸਾਰੇ ਫੁੱਲ ਪਿਓਰ ਦੇ ਹੋਣਗੇ ਜੀ। ਇਹ ਦੁਪੱਟਾ ਬਾਜ਼ਾਰ 'ਚ ਲੈਣ ਚਲੇ ਜਾਓ, ਸਾਢੇ ਤਿੰਨ ਸੌ ਰੁਪਏ ਦਾ ਦੁਪੱਟਾ ਇਹ ਮਿਲੇਗਾ ਤੁਹਾਨੂੰ। ਏਕੇ ਕਲੈਕਸ਼ਨ ਤੇ ਸਿਰਫ ਸੱਤ ਸੌ ਨੜਿੰਨਵੇਂ ਰੁਪਏ ਪੂਰਾ ਸੂਟ ਮਿਲਣਾ ਹੈ। ਗੀਜ਼ਾ ਕਾਟਨ ਦਾ ਸੂਟ ਹੈ, ਪੰਜ ਮੀਟਰ ਕੱਪੜਾ, ਪਲੇਨ ਲੈਣ ਚਲੇ ਜਾਇਓ, ਸਾਢੇ ਸੱਤ ਸੌ ਰੁਪਏ ਦਾ ਪਲੇਨ ਕੱਪੜਾ ਹੈ। ਇਹ ਪਿਓਰ ਕਾਟਨ ਦੇ ਵਿੱਚ ਹੈ, ਲੇਟੈਸਟ ਡਿਜ਼ਾਈਨ, ਹਟ ਕੇ ਚੀਜ਼ਾਂ, ਚਾਰ ਕਲਰ, ਚਾਰੇ ਕਲਰ ਸੋਬਰ, ਬਹੁਤ ਪਿਆਰੇ ਡਿਜ਼ਾਈਨ ਹੈ, ਬਹੁਤ ਪਿਆਰੇ ਕਲਰ ਹੈ, ਲੇਟੈਸਟ ਚੀਜ਼ਾਂ, ਹਟ ਕੇ ਚੀਜ਼ਾਂ। ਆ ਲਓ ਦੋ ਤੀਸਰਾ ਡਿਜ਼ਾਈਨ ਜੀ, ਬਹੁਤ ਪਿਆਰਾ ਆਰਟੀਕਲ, ਹੈਂਡ ਵਰਕ ਦੇ ਕੰਮ ਹੋਏ ਹੋਏ ਆ ਸਾਰੇ, ਨਾਲ ਥ੍ਰੈਡ ਵਰਕ ਵੀ ਹੋਇਆ ਵਾ, ਬਹੁਤ ਪਿਆਰੇ ਡਿਜ਼ਾਈਨ ਹੈ, ਲੇਟੈਸਟ ਚੀਜ਼ਾਂ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ। ਦੁਪੱਟੇ ਪਿਓਰ ਆ, ਬਹੁਤ ਹੀ ਪਿਆਰੇ ਪਿਆਰੇ ਦੁਪੱਟੇ ਆ, ਲੇਟੈਸਟ ਡਿਜ਼ਾਈਨਿੰਗ ਹੈ ਇਹ, ਲੇਟੈਸਟ ਡਿਜ਼ਾਈਨਿੰਗ ਹੈ ਇਹ, ਬਹੁਤ ਪਿਆਰਾ ਮਾਲ ਹੈ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਦੁਪੱਟੇ ਬਹੁਤ ਸ਼ਾਨਦਾਰ ਹੈ ਜੀ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਲੱਗੀ ਹੈ ਭਾਰੀ ਸੇਲ, ਬਾਣੀਆਂ ਦੀ ਇੱਕੋ ਇੱਕ ਹੱਟੀ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਗਲੇ ਤੇ ਦੇਖ ਲਓ ਕਿੰਨਾ ਸੋਹਣਾ ਕੰਮ ਹੈ, ਪਿਓਰ ਗੀਜ਼ਾ ਕਾਟਨ ਦਾ ਸੂਟ ਹੈ, ਨਾਲ ਧਾਗੇ ਦਾ ਕੰਮ ਹੋਇਆ ਹੋਇਆ, ਨਾਲ ਸੀਕੁਐਂਸ ਦਾ ਕੰਮ ਹੋਇਆ ਹੋਇਆ, ਬਾਜੂ ਤੇ ਵੀ ਬਹੁਤ ਸੋਹਣਾ ਵਰਕ ਹੈ, ਦੁਪੱਟਾ ਫੁੱਲ ਪਿਓਰ ਹੈ, ਨਾਲ ਕੱਟ ਵਰਕ ਵੀ ਹੋਇਆ ਹੋਇਆ ਦੁਪੱਟੇ ਤੇ। ਬਹੁਤ ਪਿਆਰਾ ਆਰਟੀਕਲ ਹੈ, ਹਟ ਕੇ ਚੀਜ਼ਾਂ ਹੈ, ਲੇਟੈਸਟ ਡਿਜ਼ਾਈਨਿੰਗ ਹੈ ਜੀ। ਕਲਰ ਰੱਖ ਦਿਓ ਜੀ ਉੱਪਰ ਐਵੇਂ ਹੀ, ਚਾਰ ਕਲਰ ਦਾ ਚਾਰਟ ਹੈ, ਮਾਲ ਬਹੁਤ ਜ਼ਿਆਦਾ ਆ ਚੁੱਕਿਆ ਹੈ। ਨਾਲ ਦੀ ਨਾਲ ਮੇਰੀ ਭੈਣਾਂ ਨੂੰ ਬੇਨਤੀ ਹੈ, ਸਕਰੀਨਸ਼ਾਟ ਮਾਰ ਲਿਓ, ਕਿਉਂਕਿ ਮਾਲ ਇਹ ਬਹੁਤ ਥੋੜਾ ਹੈ, ਬਹੁਤ ਲਿਮਟਿਡ ਸਟਾਕ ਹੈ। ਇਹ ਆਪਾਂ ਫਾਇਦੇ ਨਾਲ ਲਿਆ, ਫਾਇਦੇ ਨਾਲ ਹੀ ਵੇਚ ਦੇਣਾ। ਗਾਹਕਾਂ ਦਾ ਆਪਣਿਆਂ ਦਾ ਆਪਾਂ ਨੇ ਫਾਇਦਾ ਕਰਨਾ ਹੈ ਤਾਂ ਕਿ ਗਾਹਕ ਕਵੇ। ਆ ਲਓ, ਧਾਗੇ ਦਾ ਕੰਮ ਹੈ, ਕੰਮ ਕੰਮ ਹੀ ਕਰਾਉਣ ਚਲੇ ਜਾਇਓ, ਪੰਦਰਾਂ ਪੰਦਰਾਂ ਸੌ ਦਾ ਕੰਮ ਕੰਮ ਮਿਲਦਾ ਭੈਣੇ ਬਾਜ਼ਾਰ 'ਚ। ਆ ਕੇ ਕਲੈਕਸ਼ਨ ਦੇ ਉੱਤੇ ਸਿਰਫ ਆ ਦੁਪੱਟਾ ਦੇਖ ਲਓ, ਸਾਢੇ ਤਿੰਨ ਸੌ ਚਾਰ ਸੌ ਦਾ ਦੁਪੱਟਾ ਮਿਲੂਗਾ ਕੱਟ ਵਰਕ ਦਾ, ਪਿਓਰ ਦਾ, ਫੁੱਲ ਪਿਓਰ ਦੁਪੱਟੇ ਆ, ਕੋਈ ਹਾਫ ਪਿਓਰ ਨਹੀਂ। ਜੋ ਵੀਡੀਓ 'ਚ ਕਿਹਾ ਉਹੀ ਚੀਜ਼ ਐਜ਼ it is ਹੋਊਗੀ, ਕੋਈ ਫਰੋਡ ਨਹੀਂ, ਕੋਈ ਧੋਖਾ ਨਹੀਂ। ਆ ਲਓ ਜੀ, ਸਿਰਫ ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ ਰੁਪਏ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਅਗਲਾ ਡਿਜ਼ਾਈਨ ਦੇਖੋ ਜੀ, ਪਿਓਰ ਧਾਗੇ ਦਾ ਕੰਮ ਹੋਇਆ ਵਾ, ਪਿਓਰ ਜਾਮ ਕੋਟਨ ਦਾ ਕੱਪੜਾ। ਇਹ ਮਾਰਕੀਟ ਵਿੱਚ ਕੱਪੜਾ ਇਹ ਪੰਜ ਸੌ ਛੇ ਸੌ ਰੁਪਏ ਦਾ ਕੱਪੜਾ ਜੀ ਪਲੇਨ, ਉਹਦੇ ਉੱਪਰ ਫਿਰ ਧਾਗੇ ਦਾ ਕੰਮ ਹੋਇਆ ਵਾ। ਬਹੁਤ ਪਿਆਰਾ ਮਾਲ ਹੈ, ਦੁਪੱਟਾ ਫੁੱਲ ਪਿਓਰ ਹੈ ਜੀ। ਕਲਰ ਇਹਦੇ ਵਿੱਚ ਚਾਰ ਰਹਿਣਗੇ, ਕਲਰ ਚਾਰੇ ਬਹੁਤ ਪਿਆਰੇ ਰਹਿਣਗੇ ਜੀ। ਆਹ ਲਓ, ਡਿਜ਼ਾਈਨ ਦੇਖ ਲਓ ਇੱਕ ਵਾਰ। ਆਹ ਲਓ, ਕਲਰ ਦਿਖਾ ਦਿਓ ਵੀਰ ਇੱਕ ਵਾਰ।
ਲਓ, ਆ ਲਓ ਲਓ ਜੀ, ਲਓ ਲਓ,
ਉੱਪਰ ਏਦਾਂ ਰੱਖ ਦਿਓ ਸਿੱਧੇ ਕਰਕੇ ਕਲਰ। ਆਹ ਲਓ ਜੀ, ਇੱਕ, ਦੋ, ਆਹ ਲਓ ਜੀ ਤਿੰਨ, ਆਹ ਲਓ ਜੀ ਚਾਰ, ਆਹ ਲਓ ਜੀ ਚਾਰ।
ਆ ਲਓ ਜੀ ਚਾਰ। ਇੱਕੋ ਇੱਕੋ ਹੱਟੀ, ਬਾਣੀਆਂ ਦੀ ਹੱਟੀ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਇੱਕ ਨਵਾਂ ਹੋਰ ਡਿਜ਼ਾਈਨ ਚੱਕੋ।
ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਘੱਟੋ ਘੱਟ ਐਤਕੀ ਤੁਹਾਨੂੰ ਆਪਾਂ ਕਾਫੀ ਡਿਜ਼ਾਈਨ ਦੇ ਦਿੰਦੇ ਆ ਜੀ। ਲਓ ਜੀ, ਚੈੱਕ
ਆ ਲਓ ਜੀ, ਗਾਹਕਾਂ ਦਾ ਫਾਇਦਾ ਕਰਤਾ ਆਪਣੇ ਦਾ ਬਹੁਤ ਜ਼ਿਆਦਾ, ਬਹੁਤ ਤੋਂ ਵੀ ਬਹੁਤ ਜ਼ਿਆਦਾ। ਇਹ ਪਿਓਰ ਕੋਟਨਾਂ ਦਾ ਮਾਲ ਹੈ। ਮਾਰਕੀਟ ਦੇ ਵਿੱਚ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਵਿਕ ਰਿਹਾ, ਪਰ ਏਕੇ ਕਲੈਕਸ਼ਨ ਦੇ ਉੱਤੇ ਸਿਰਫ ਸੱਤ ਸੌ ਨੜਿੰਨਵੇਂ ਰੁਪਏ, ਸੱਤ ਸੌ ਨੜਿੰਨਵੇਂ ਰੁਪਏ। ਕਲਰ ਰੱਖ ਦੋ ਨਿੰਜਾ ਭਾਜੀ, ਕਲਰ ਰੱਖ ਦੋ ਫਟਾਫਟ।
ਆ ਲਓ ਜੀ, ਇੱਕ ਕਲਰ।
ਵੀਡੀਓ ਲੰਬੀ ਨਹੀਂ ਕਰਨੀ, ਛੋਟੀ ਬਣਾਣੀ ਹੈ ਆਪਾਂ ਨੇ, ਨਾਲ ਦੀ ਨਾਲ ਰੱਖੀ ਜਾਓ ਤਾਂ ਕਿ ਕਸਟਮਰਾਂ ਦਾ ਫਾਇਦਾ ਹੋ ਸਕੇ ਜੀ, ਵੱਧ ਤੋਂ ਵੱਧ ਆਪਾਂ ਕੰਮ ਖਿੱਚ ਸਕੀਏ ਜੀ।
ਆ ਲਓ, ਲਿਆਓ। ਲਓ
ਆ ਲਓ ਜੀ, ਤੀਸਰਾ ਡਿਜ਼ਾਈਨ, ਚੌਥਾ ਡਿਜ਼ਾਈਨ, ਪੰਜਵਾਂ ਡਿਜ਼ਾਈਨ, ਛੇਵਾਂ ਡਿਜ਼ਾਈਨ। ਆ ਲਓ ਜੀ, ਬਹੁਤ ਪਿਆਰਾ ਹੈਂਡ ਵਰਕ ਦਾ ਕੰਮ ਹੋਇਆ ਵਾ ਜੀ। ਬਹੁਤ ਯੂਨੀਕ ਲੁੱਕ ਹੈ, ਬਹੁਤ ਲੇਟੈਸਟ ਡਿਜ਼ਾਈਨਿੰਗ ਹੈ। ਕੰਮ ਦੇਖ ਲਓ ਪੱਲੇ 'ਤੇ ਕਿੰਨਾ ਸਫਾਈ ਨਾਲ ਹੋਇਆ ਵਾ। ਦੁਪੱਟਾ ਫੁੱਲ ਪਿਓਰ ਦਾ ਲੱਗਿਆ ਵਾ ਜੀ। ਦੁਪੱਟਾ ਦੁਪੱਟਾ ਤਿੰਨ ਤਿੰਨ ਚਾਰ ਚਾਰ ਸੌ ਦਾ ਦੁਪੱਟਾ ਵਿਕ ਰਿਹਾ ਭਾਈ। ਇੱਕੋ ਰੇਟ ਦੀ, ਇੱਕੋ ਮੁੱਲ ਦੀ ਹੱਟੀ ਆ। ਜਲਦੀ ਜਲਦੀ ਵਿਜ਼ਿਟ ਕਰੋ, ਕੋਈ ਬਾਰਗੇਨਿੰਗ ਨਹੀਂ ਹੋਊਗੀ, ਰੇਟ ਫਿਕਸ ਰਹੇਗਾ। ਸਿਰਫ ਸੱਤ ਸੌ ਨੜਿੰਨਵੇਂ ਰੁਪਏ। ਪਿਓਰ ਗੀਜ਼ਾ ਕੋਟਨ, ਪਿਓਰ ਜਾਮ ਕੋਟਨ, ਪਿਓਰ ਗਲੇਸ ਕੋਟਨ, ਤਿੰਨ ਤਰ੍ਹਾਂ ਦੇ ਕੱਪੜੇ ਨੇ, ਤਿੰਨਾਂ ਦਾ ਰੇਟ ਇੱਕੋ ਕਰਤਾ, ਸਿਰਫ ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ। ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਸੱਤ ਸੌ ਨੜਿੰਨਵੇਂ ਰੁਪਏ ਚ ਕਰਤਾ। ਪਾਰਟੀ ਵੇਅਰ ਸੂਟਾਂ ਦਾ ਮੇਲਾ ਲੱਗ ਚੁੱਕਿਆ ਹੈ।
ਆ ਲਓ ਜੀ, ਇੱਕ ਡਿਜ਼ਾਈਨ ਹੋਰ ਚੱਕੋ ਜੀ।
ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ।
ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ, ਦਬਕੇ ਦਾ ਕੰਮ ਹੈ, ਬਹੁਤ ਹੀ ਪਿਆਰਾ ਕੰਮ ਹੈ। ਇਹ ਕੰਮ ਕੰਮ ਇਹ ਪੱਚੀ ਪੱਚੀ ਸੌ ਦਾ ਹੋਇਆ ਵਾ ਸੂਟ ਦੇ ਉੱਤੇ, ਪਰ ਇਹ ਵੀ ਆਪਾਂ ਕਿੰਨੇ ਮਾ ਦੇਣਾ? ਸਿਰਫ ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ।
ਸੱਤ ਸੌ ਨੜਿਨਵੇਂ। ਐਤਕੀ ਰੂਹਾਂ ਖੁਸ਼ ਕਰ ਦੇਣੀਆਂ ਜੀ, ਰੂਹਾਂ ਖੁਸ਼।
ਐਤਕੀ ਰੂਹਾਂ ਖੁਸ਼ ਹੋ ਗਈਆਂ, ਪਿਓਰ ਦੁਪੱਟੇ ਵਾਲਾ ਮਾਲ ਆਇਆ ਸਾਰਾ ਇਹ।
ਆ ਲਓ, ਕਲਰ ਚੈੱਕ।
ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ।
ਲਓ ਜੀ,
ਆ ਲਓ ਜੀ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ, ਸੱਤ ਸੌ ਨੜਿੰਨਵੇਂ। ਆ ਲਓ ਜੀ, ਪਿਓਰ ਧਾਗੇ ਦਾ ਕੰਮ, ਬਹੁਤ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼ ਹੈ।
ਬੁਟੀਕ ਵਾਲਾ ਪੀਸ ਹੈ ਜੀ।
ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਚੱਕੋ ਜੀ, ਬੁਟੀਕਾਂ ਵਾਲਾ।
ਸੂਟ ਸਾਰਾ ਇਹ ਬਸ ਹਜ਼ਾਰ ਕੁ ਸੂਟ ਹੀ ਹੈ। ਜਲਦੀ ਜਲਦੀ ਜਿਹੜਾ ਪਹਿਲਾਂ ਆਊਗਾ ਉਹਨੂੰ ਇਹ ਮਿਲਣਾ। ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੋਈ ਵੀ ਕਸਟਮਰ ਨੂੰ ਕੋਈ ਵੀ ਸੂਟ ਪਸੰਦ ਆਂਦਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ ਆਪਣੀ ਹਾਫ ਪੇਮੈਂਟ ਪਵਾ ਕੇ ਨਾਲ ਦੀ ਨਾਲ ਸੂਟ ਸਾਈਡ 'ਤੇ ਕਰਾ ਸਕਦੇ ਤੁਸੀਂ, ਜੇ ਤੁਹਾਨੂੰ ਕੋਈ ਵੀ ਪਸੰਦ ਆਂਦਾ। ਔਰ ਫਿਰ ਵੀ ਤੁਸੀਂ ਸ਼ਾਪ ਪਰ ਆ ਕੇ ਤੁਹਾਨੂੰ ਲੱਗਦਾ ਕਿ ਮੈਨੂੰ ਸੂਟ ਨਹੀਂ ਪਸੰਦ ਆਇਆ, ਤਾਂ ਉਹਦੀ ਜਗ੍ਹਾ ਤੁਸੀਂ ਕੋਈ ਹੋਰ ਚੇਂਜ ਕਰਕੇ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੈ।
ਆ ਲੋ ਜੀ, ਰੇਟ ਦੀ ਫੁੱਲ ਗਾਰੰਟੀ ਹੈ, ਇਹਦੇ ਰੇਟਾਂ ਦੇ ਵਿੱਚ ਕੋਈ ਤੋਲ ਮੋਲ ਨਹੀਂ ਹੋਊਗਾ, ਇੱਕੋ ਰੇਟ ਰਹੇਗਾ ਸਿਰਫ ਸੱਤ ਸੌ ਨੜਿਨਵੇਂ ਰੁਪਏ। ਇਹ ਸੂਟ ਜਿਹੜੇ ਹੈਗੇ ਆ ਸਾਰੇ ਚੌਵੀ ਸੌ ਪੱਚੀ ਸੌ ਵਾਲੇ ਆ। ਆ ਲੋ, ਮੇਰੀ ਸਿਆਣਾ ਬੀਬੀਆਂ ਵਾਸਤੇ, ਮੇਰੀ ਮਾਤਾਵਾਂ ਵਾਸਤੇ ਬਹੁਤ ਹੀ ਧਾਗੇ ਦਾ ਕੰਮ ਹੈ, ਸਾਫ ਸੁਥਰਾ ਕੰਮ ਹੈ, ਪਿਓਰ ਕੋਟਨ ਦਾ ਮਾਲ ਹੈ। ਆ ਲੋ, ਕਿਰਪਾਲੀ ਦੀ ਨਾਲ ਮੋਹਰ ਲੱਗੀ ਹੋਈ ਹੈ, ਕੰਪਨੀਆਂ ਦਾ ਮਾਲ ਹੈ, ਮਿੱਲਾਂ ਦਾ। ਕੋਈ ਕਹਿੰਦਾ ਪੱਚੀ ਸੌ, ਕੋਈ ਕਹਿੰਦਾ ਛੱਬੀ ਸੌ, ਏਕੇ ਕਲੈਕਸ਼ਨ ਵਾਲੇ ਕਹੋਗੇ ਸਿਰਫ ਸੱਤ ਸੌ ਨੜਿਨਵੇਂ।
ਨੜਿਨਵੇਂ।
ਕਲਰ ਮਿਲੂਗੇ ਚਾਰ, ਡਿਜ਼ਾਈਨਿੰਗਾਂ ਮਿਲੂਗੀਆਂ ਦਸ ਦਸ ਵੀਹ ਵੀਹ।
ਬਹੁਤ ਸੋਹਣੇ ਸੋਹਣੇ ਰੰਗ ਹੈ ਜੀ। ਆ ਲਓ
ਆ ਲੋ, ਕਲਰ ਦੇਖ ਲਓ, ਡਿਜ਼ਾਈਨ ਦੇਖ ਲਓ, ਬਹੁਤ ਪਿਆਰਾ ਮਾਲ ਹੈ, ਬਹੁਤ ਪਿਆਰੇ ਸਟਾਕ ਆ ਚੁੱਕੇ ਆ, ਬਹੁਤ ਬਹੁਤ ਵਧੀਆ ਡਿਜ਼ਾਈਨਿੰਗ ਹੈ ਇਹ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਸਭ ਤੋਂ ਸਸਤੀ ਦੁਕਾਨ ਬਾਜ਼ਾਰ ਦੀ ਕੁਰਾਲੀ ਦੀ, ਇੱਕੋ ਇੱਕ ਦੁਕਾਨ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਆ ਲਓ
ਆ ਲੋ, ਪਿਓਰ ਧਾਗੇ ਦਾ ਕੰਮ ਹੋਇਆ ਵਾ, ਬੂਟੀ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਮੇਰੀ ਬੀਬੀਆਂ ਵਾਸਤੇ ਬਹੁਤ ਪਿਆਰਾ ਸੂਟ ਹੈ। ਦੁਪੱਟਾ ਫੁੱਲ ਪਿਓਰ ਰਹੇਗਾ। ਮੈਂ ਫੇਰ ਕਹੀ ਜਾ ਰਿਹਾ, ਬਾਜ਼ਾਰ ਮਾ ਧੋਖਾਧੜੀ ਚੱਲ ਰਹੀ ਹੈ, ਦੁਪੱਟੇ ਹਲਕੇ ਲੱਗ ਜਾਂਦੇ ਆ ਸੌ ਸੌ ਪੰਜਾਹ ਪੰਜਾਹ ਰੁਪਏ ਵਾਲੇ, ਪਰ ਆਪਾਂ ਦੁਪੱਟਾ ਸਾਢੇ ਚਾਰ ਸੌ ਵਾਲਾ ਲਾਇਆ ਹੋਇਆ ਇਹਦੇ ਨਾਲ, ਫੁੱਲ ਪਿਓਰ ਦੁਪੱਟਾ, ਫੋਰ ਸਾਈਡ ਬਾਰਡਰ ਕੱਢੇ ਹੋਏ ਨੇ। ਐ ਨਹੀਂ ਹੈਗਾ ਕਿ ਕਹਿ ਫੋਰ ਸਾਈਡ ਟੂ ਕਹਿ ਫੋਰ ਸਾਈਡ ਰਹੇ, ਨਿਕਲ ਟੂ ਸਾਈਡ ਰਿਹਾ। ਬਾਰਡਰ ਦਿਖਾ ਦਿਓ, ਆ ਦੇਖੋ, ਵਨ ਸਾਈਡ, ਟੂ ਸਾਈਡ, ਆ ਲਓ ਜੀ ਥ੍ਰੀ ਸਾਈਡ, ਆ ਫੋਰ ਸਾਈਡ ਜੀ।
ਆ ਫੋਰ
ਡਿਜ਼ਾਈਨਰ ਪੀਸ ਹੈ, ਚੀਜ਼ਾਂ ਇੱਕ ਨੰਬਰ ਹੈ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਕਲੈਕਸ਼ਨ ਮੇਨ ਵਾਲੀ। ਆ ਲਓ ਜੀ, ਬਹੁਤ ਲੋਕ ਆ ਚੁੱਕੇ ਆ।
ਆ ਲੋ ਜੀ, ਵੱਡਾ ਸਟਾਕ ਆ ਚੁੱਕਿਆ ਹੈ। ਆ ਲੋ ਜੀ, ਆ ਲੋ ਜੀ, ਚੱਕੋ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਲੋ ਜੀ, ਅਲੱਗ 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 ਕਲਰ ਜੀ, ਪੰਦਰਾਂ ਵੀਹ ਡਿਜ਼ਾਈਨ ਦੇ ਦੇਣੇ ਤੁਹਾਨੂੰ ਅਸੀਂ।
ਆ ਲੋ ਜੀ, ਆ ਲੋ ਜੀ, ਆ ਲੋ ਜੀ।
ਠੀਕ ਹੈ ਜੀ, ਐਤਕੀ ਰੂਹਾਂ ਖੁਸ਼ ਕਰ ਦੇਣੀ ਹੈ ਜੀ। ਆ ਲਓ ਜੀ,
ਕੋਈ ਕਹਿੰਦੇ ਸਟਾਕ ਨਹੀਂ ਹੈਗੇ, ਚੈੱਕ ਕਰ ਲਓ ਸਟਾਕ, ਇੰਨਾ ਕੁ ਸਟਾਕ ਪਿਆ ਬਸ ਸਾਡੇ ਕੋਲ, ਸਿਰਫ ਆਹੀ ਸਟਾਕ ਹੈ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਆ ਲਓ ਜੀ, ਪਸੰਦ ਆਂਦਾ ਆਪਣਾ
ਕੋਈ ਕਹਿੰਦਾ ਪੰਦਰਾਂ ਸੌ, ਕੋਈ ਕਹਿੰਦਾ ਪੱਚੀ ਸੌ, ਸਿਰਫ ਸੱਤ ਸੌ ਨੜਿਨਵੇਂ, ਸੱਤ ਸੌ ਨੜਿਨਵੇਂ
ਸੱਤ ਸੌ ਨੜਿਨਵੇਂ, ਸੱਤ ਸੌ ਨੜਿਨਵੇਂ।
ਮੈਂ ਸੱਤ ਸੌ ਨੜਿਨਵੇਂ। ਆ ਲੋ ਜੀ, ਫੁੱਲ ਸਟਾਕ ਆ ਚੁੱਕਿਆ ਜੀ, ਫੁੱਲ ਸਟਾਕ ਆ ਚੁੱਕਿਆ ਜੀ।
ਲਓ ਜੀ, ਏਕੇ ਕਲੈਕਸ਼ਨ।
ਆ ਲੋ ਜੀ, ਕਲਰ ਚੈੱਕ ਕਰ ਲਓ ਸਾਰਾ, ਜਿਹੜਾ ਸੂਟ ਪਸੰਦ ਆਉਂਦਾ ਬਸ ਸਕਰੀਨਸ਼ਾਟ ਖਿੱਚੀ ਜਾਇਓ ਨਾਲ ਦੀ ਨਾਲ।
ਆ ਲਓ ਜੀ, ਲਓ ਜੀ, ਲਓ ਜੀ, ਚੱਕੋ ਜੀ,
ਆ ਲੋ ਜੀ, ਆ ਲੋ ਜੀ, ਡਿਜ਼ਾਈਨ ਬਹੁਤ ਹੈ, ਮਾਲ ਲਿਮਟਿਡ ਹੈ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਲਓ, ਲਓ,
ਆ ਲੋ ਜੀ, ਡਿਜ਼ਾਈਨਿੰਗ ਆ ਚੈੱਕ ਕਰ ਲਓ, ਕੋਈ ਚੌਵੀ ਸੌ ਵਾਲੀ ਹੈ, ਕੋਈ ਬਾਈ ਸੌ ਵਾਲੀ, ਪਰ ਏਕੇ ਕਲੈਕਸ਼ਨ ਤੇ ਸਿਰਫ ਸੱਤ ਸੌ ਨੜਿਨਵੇਂ, ਸੱਤ ਸੌ ਨੜਿਨਵੇਂ।
ਲਓ ਜੀ, ਸੱਤ ਸੌ ਨੜਿਨਵੇਂ। ਆ ਲਓ ਜੀ, ਇੱਕ ਐਂਡ ਵਾਲਾ ਪੀਸ।
ਵਾਹ।